ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਜੋ ਕੱਚੇ ਮੁਲਾਜ਼ਮ ਜੋ ਕਿ ਸੰਘਰਸ਼ ਕਰਦੇ ਆ ਰਹੇ ਨੇ ਆਪਣੇ ਅ, ਆਪਣੇ ਆਪ ਨੂੰ ਪੱਕੇ ਕਰਾਉਣ ਦੇ ਲਈ, ਲੇਕਿਨ ਅੱਜ ਮੁੱਖ ਮੰਤਰੀ ਸਾਹਿਬ ਰੋਪੜ ਜ਼ਿਲ੍ਹੇ ਦੇ ਵਿੱਚ ਆ ਰਹੇ ਨੇ, ਜਿਸ ਨੂੰ ਲੈ ਕੇ ਅ, ਪੁਲਿਸ ਵੱਲੋਂ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਇਹ ਮੁਲਾਜ਼ਮ ਆਪਣੀ ਸੱਚੀ ਮੰਗ ਜਿਹੜੀ ਹੈ ਭਗਵੰਤ ਸਿੰਘ ਮਾਨ ਦੇ ਅੱਗੇ ਰੱਖਣ ਵਾਸਤੇ ਜਾਂਦੇ ਨੇ ਹਰ ਵੇਲੇ। ਪਹਿਲਾਂ ਵੀ ਕਈ ਵਾਰੀ ਰੋਡ ਸ਼ੋਅ ਦੇ ਦੌਰਾਨ ਇਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੇਕਿਨ ਕਿਸੇ ਵੀ ਤਰ੍ਹਾਂ ਦਾ ਨਾਲ ਪੁਲਿਸ ਵੱਲੋਂ ਉਹਨਾਂ ਦੀ ਜਿਹੜੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਜਾਂਦਾ ਹੈ। ਪਰ ਇੱਥੇ ਅਸੀਂ ਵੀ ਦੱਸ ਦੇਣਾ ਚਾਹਾਂਗੇ ਕਿ ਪਿਛਲੇ ਸਮੇਂ ਦੌਰਾਨ ਜਦੋਂ ਸਰਕਾਰ ਬਣੀ ਸੀ, ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਮੁਲਾਜ਼ਮਾਂ ਦੇ ਨਾਲ ਕਾਫੀ ਵਾਅਦੇ ਕੀਤੇ ਗਏ ਸੀ। ਇਹ ਮੁਲਾਜ਼ਮ ਥਰਮਲ ਪਲਾਂਟ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਅ, ਨੌਕਰੀ ਕਰ ਰਹੇ ਨੇ, ਕੰਪਨੀ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਤਨਖਾਹ ਦਸ ਤੋਂ ਗਿਆਰਾਂ ਹਜ਼ਾਰ ਰੁਪਇਆ ਹੈ ਅਤੇ ਇੰਨੀ ਤਨਖਾਹ ਦੇ ਵਿੱਚ ਆਪਣੇ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਿਲ ਹੈ। ਲੇਕਿਨ ਅ, ਸ- ਜਿਹੜੀ ਮੌਜੂਦਾ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਸੀਗੇ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹ ਵਾਅਦੇ ਅੱਖ ਮਰੋ ਅੱਖ ਮਰੋਕੇ ਕੀਤੇ ਜਾ ਰਹੇ ਹਨ, ਕਿਉਂ ਨਹੀਂ ਕੀਤੇ ਜਾ ਰਹੇ ਹਨ? ਲੇਕਿਨ ਉਹਨਾਂ ਦੇ ਨਾਲ ਜਿਵੇਂ ਅੱਜ ਅਸੀਂ ਦੇਖ ਰਹੇ ਵੀਡੀਓ ਦੇ ਵਿੱਚ ਅ, ਸਾਡੇ ਨਾਲ ਫੋਨ ਤੇ ਵੀ ਗੱਲਬਾਤ ਕੀਤੀ ਹੈ, ਆਪਾਂ ਉਹ ਵੀ ਗੱਲ ਤੁਹਾਨੂੰ ਸੁਣਾਵਾਂਗੇ ਤੇ ਇੱਕ ਮੁਲਾਜ਼ਮ ਵੱਲੋਂ ਇੱਕ ਅ, ਜਿਹੜਾ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ ਸਾਡੇ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਜਿਹੜੇ ਇਹਨਾਂ ਦੇ ਜਿਹੜੇ ਵਾਅਦੇ ਆ, ਉਹਨਾਂ ਵੱਲ ਸਰਕਾਰ ਧਿਆਨ ਕਿਉਂ ਨਹੀਂ ਦੇ ਰਹੀ? ਕਿਉਂਕਿ ਇਹਨਾਂ ਦੇ ਜਿਹੜੀ ਨਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਜਿਸ ਟਾਈਮ ਜਦੋਂ ਵੋਟ ਦੀ ਲੋੜ ਹੁੰਦੀ ਹੈ, ਉਸ ਟਾਈਮ ਅਸੀਂ ਬਹੁਤ ਕਈ ਤਰ੍ਹਾਂ ਦੇ ਵਾਅਦੇ ਜਿਹੜੇ ਆ ਲੋਕਾਂ ਦੇ ਨਾਲ ਕਰ ਲੈਂਦੇ ਆ, ਪਰ ਲੇਕਿਨ ਪੂਰੇ ਜਦੋਂ ਨਹੀਂ ਕਰਦੇ ਹਨ ਤਾਂ ਬਿਲਕੁਲ ਨਿਰਾਸ਼ਾ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਇਸ ਕਰਕੇ ਜਿਹੜੀ ਅੱਜ ਦੀ ਸਾਡੀ ਖਬਰ ਹੈ, ਅ, ਅੱਜ ਭਗਵੰਤ ਸਿੰਘ ਜੀ ਅ, ਮੋਰਿੰਡਾ ਵਿਖੇ ਆਉਣਗੇ ਤੇ ਉਧਰ ਨੰਗਲ ਵਿਖੇ ਜਾਣਗੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸਵੇਰੇ ਛੇ ਵਜੇ ਚਾਹ ਪੀਣ ਤੋਂ ਪਹਿਲਾਂ ਹੀ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ।
ਕਿਆ ਗਲਤੀ ਹੈ? ਸਰਕਾਰ ਖੁਦ ਜਿਹੜਾ ਮੁੱਖ ਮੰਤਰੀ ਹੈ ਉਹ ਵਾਅਦੇ ਕਰਕੇ ਮੁੱਕਰਦਾ ਹੈ ਤੇ ਫਿਰ ਡਰਦਾ ਹੈ। ਜੇ ਜੇ ਇੰਨੀ ਹਿੰਮਤ ਹੈ ਫਿਰ ਮੁਲਾਜ਼ਮਾਂ ਦਾ ਸਾਹਮਣਾ ਕਰੇ ਨਾ, ਜਦ ਜਵਾਬ ਕਹਿੰਦਾ ਜੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕਰੇ ਫਿਰ ਮੁਲਾਜ਼ਮ ਪੱਕੇ। ਆ ਵੀ ਮੇਰੇ ਵੀਰ ਖੜੇ, ਇਹਨਾਂ ਦੀ ਡਿਊਟੀ ਬਾਰਾਂ ਘੰਟੇ ਕਿਹਾ ਸੀ ਕਰਾਂਗੇ, ਕਰਤੀ ਨਹੀਂ ਕਰੀ। ਪਰ ਅਸੀਂ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹੜਾ ਵਿਰੋਧ ਹੈ ਨਾ, ਇੱਦਾਂ ਨਹੀਂ ਇਹ ਗੱਲ ਚੱਲਣੀ ਵੀ ਵੋਟਾਂ ਮੁੱਕ ਜਾਣੀ, ਮੁੜ ਕੇ ਤਿਆਰੀ ਸਾਡੀ ਫੇਰ ਹੈ, ਕੋਈ ਚੱਕਰ ਨਹੀਂ ਹੈ। ਵੋਟਾਂ ਖਤਮ ਹੋਣ ਤੋਂ ਬਾਅਦ ਵੀ ਇੱਦਾਂ ਹੀ ਕਰਾਂਗੇ, ਕੋਈ ਚੱਕਰ ਨਹੀਂ ਹੈ। ਤੋਂ ਮੁਲਾਜ਼ਮ ਆਏ ਆ ਲੈਣ, ਪਰ ਮੇਰੀ ਇਹਨਾਂ ਨੂੰ ਵੀ ਅਪੀਲ ਹੈ ਕਿ ਦੱਸੋ ਵੀ ਜਿਹੜੀ ਅੱਜ ਦੀ ਸਾਡੀ ਜਿਹੜੀ ਹਾਜ਼ਰੀ ਹੈ ਉਹ ਸਾਡਾ ਜਿਹੜੀ ਭਰਪਾਈ ਕੌਣ ਕਰੂਗਾ? ਸਰਕਾਰ ਤਾਂ ਬੈਠੀ ਹੈ, ਇਹਨਾਂ ਨੇ ਆਰਡਰ ਦੇ ਦਿੱਤਾ, ਚੱਲ ਕੋਈ ਗੱਲ ਨਹੀਂ, ਚਲੋ ਦੇਖਦੇ ਹਾਂ ਅਗਲੀ, ਕੋਈ ਗੱਲ ਨਹੀਂ, ਜੋ ਕੰਮ ਹੋਣਾ ਉਹ ਤਾਂ ਕਰਨਾ ਹੀ ਹੈ ਮੁਲਾਜ਼ਮਾਂ ਨੇ। ਸੋ ਧੰਨਵਾਦ ਸਾਥੀਓ।
ਹਾਂਜੀ ਪ੍ਰਗਟ ਸਿੰਘ ਜੀ, ਇਹ ਅੱਜ ਸੀਐਮ ਸਾਹਿਬ ਆ ਰਹੇ ਆ, ਕਿਆ ਗੱਲ ਵੀ ਤੁਹਾਡੇ ਨਾਲ ਕੋਈ ਪੁਲਿਸ ਨੇ ਕਿਆ ਕੀਤਾ?
ਅੱਜ ਸਾਡੀ ਸੀ- ਇਹੀ ਮੰਗ ਸੀ ਆਪਣੇ ਸੀਐਮ ਸਾਹਿਬ ਮੂਹਰੇ ਅਸੀਂ ਮੰਗ ਰੱਖਣੀ ਵੀ ਸਾਡੇ ਕ- ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜੋ ਤੁਸੀਂ ਵਾਅਦੇ ਕੀਤੇ ਸੀ ਥਰਮਲ ਪਲਾਂਟ ਦੇ।
ਜੀ ਜੀ।
ਤੇ ਪਰ ਸਾਨੂੰ ਇਹ ਵਾਅਦਿਆਂ ਤੋਂ ਪਹਿਲਾਂ ਹੀ ਸਰਕਾਰ ਨੇ ਸਵੇਰੇ ਹੀ ਸਾਡੇ ਬ- ਬਲਵਿੰਦਰ ਸਿੰਘ ਦੇ ਸਕੋਰ ਜੀ ਆ, ਉਹਨਾਂ ਸਵੇਰੇ ਘਰੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਆ ਕੇ ਚੱਕ ਕੇ ਲੈ ਗਈ ਆ।
ਹੂੰ ਜੀ।
ਸਾਨੂੰ ਘਨੌਲੀ ਚੌਂਕੀ ਤੋਂ ਜਿਹੜੇ ਇੰਚਾਰਜ ਆ ਕਮਲ ਕਿਸ਼ੋਰ ਜੀ, ਉਹ ਮੈਨੂੰ ਸਵੇਰੇ ਛੇ ਵਜੇ ਆ ਕੇ, ਘਰੋਂ ਚਾਹ ਵੀ ਨਹੀਂ ਪੀਤੀ, ਸਵੇਰੇ ਆ ਕੇ ਮੈਨੂੰ ਘਨੌਲੀ ਅਰੈਸਟ ਕਰਕੇ ਲਿਆਏ ਜੀ।
ਜੀ। ਜੀ।
ਬਾਕੀ ਸਾਡੇ ਜਿਹੜੇ ਹੋਰ ਲੀਡਰ ਵੀ ਉਹ ਵੀ ਅਰੈਸਟ ਕੀਤੇ ਹੋਏ ਆ ਜੀ।
ਨਹੀਂ, ਜਿਹੜੀ ਤੁਹਾਡੀ ਮੰਗ ਹੈ, ਉਹ ਉਹ ਮੰਗ ਦੇ ਸੰਬੰਧ ਦੇ ਵਿੱਚ ਕੋਈ ਗੱਲ ਨਹੀਂ ਕਰ ਰਹੇ?
ਨਹੀਂ ਸਰ, ਇਦਾਂ ਦੀ ਮੰਗ ਵਿੱਚ ਸਾਡੇ ਨਾਲ ਕੋਈ ਗੱਲ ਨਹੀਂ ਗੱਲ ਬਾਤ ਕਰ ਰਹੇ। ਇੱਥੇ ਦੇ ਵਿਧਾਇਕ ਸਾਹਿਬ ਨਾਲ ਬਥੇਰੀ ਵਾਰ ਗੱਲ ਕਰ ਚੁੱਕੇ ਅਸੀਂ ਤੇ ਸੀਐਮ ਸਾਹਿਬ ਨਾਲ ਇੱਕੀ ਵਾਰ ਮੀਟਿੰਗ ਦੇ ਕੇ ਮੁੱਕਰ ਚੁੱਕੇ ਨੇ। ਅਸੀਂ ਤਾਂ ਸਰ ਇਹੀ ਮੰਗ ਰਹੇ ਵੀ ਸਾਨੂੰ ਜੋ ਤੁਸੀਂ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨਾਲ, ਵੀ ਸਾਨੂੰ ਪਹਿਲੇ ਆਧਾਰ ਤੇ ਪੱਕਾ ਕੀਤਾ ਜਾਵੇ ਜੀ।
ਲਗਭਗ ਕਿੰਨੇ ਕੁ ਮੁਲਾਜ਼ਮ ਹੈ ਜਿਹੜੇ ਥਰਮਲ 'ਚ ਇਸ ਵੇਲੇ ਪੱਕੇ ਹੈ ਔਰ ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੈ?
ਸਰ, ਜਿਹੜੇ ਸਾਡੇ ਮੁਲਾਜ਼ਮ ਆ ਘੱਟੋ ਘੱਟ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਮੁਲਾਜ਼ਮ ਕੰਮ ਕਰਦੇ ਆ ਰਹੇ ਆ ਜੀ।
ਅੱਛਾ, ਘੱਟੋ ਘੱਟ ਕਿੰਨੀ ਕੁ ਤਨਖਾਹ ਤੇ ਕੰਮ ਕਰ ਰਹੇ ਹੈ?
ਸਰ, ਮੈਕਸੀਮਮ ਪੇਮੈਂਟ ਸਾਡੀ ਦਸ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਦੇ ਵਿੱਚ ਵਿੱਚ ਪੇਮੈਂਟ ਆ।
ਜੀ।
ਇਹਨਾਂ ਵਿੱਚੋਂ ਕੁਝ ਮੁਲਾਜ਼ਮ ਇਦਾਂ ਦੇ ਵੀ ਜਿਹੜੇ ਰਿਟਾਇਰ ਹੋ ਚਲੇ ਜਾਂਦੇ ਆ ਤੇ ਉਹਨਾਂ ਨੂੰ ਜਾਂ ਮੁੜ ਕੇ ਕੋਈ ਸਾਰ ਨਹੀਂ ਦਿੱਤੀ ਜਾਂਦੀ।
ਹੂੰ
ਇੱਕ ਬੋਰਡ ਮੁਲਾਜ਼ਮ ਪੈਂਹਠ ਤੋਂ ਸੱਤਰ ਹਜ਼ਾਰ ਪੇਮੈਂਟ ਲੈ ਰਿਹਾ, ਉਹ ਦੁਬਾਰੇ ਫਿਰ ਪੈਨਸ਼ਨ ਦੇ ਆਧਾਰ ਤੇ ਪੈਨਸ਼ਨ ਮਿਲਦੀ ਉਹਨੂੰ।
ਜੀ।
ਉਹਨੂੰ ਪੇਮੈਂਟ ਹੀ ਬੇਸਿਕ ਪੇਮੈਂਟ ਹੀ ਪੱਚੀ ਹਜ਼ਾਰ ਅਠਾਈ ਹਜ਼ਾਰ ਪੇਮੈਂਟ ਲੱਗਦੀ ਹੈ ਜੀ।
ਲੇਕਿਨ ਤੁਹਾਡੇ ਜਿਹੜੇ ਕੰਪਨੀ ਮੁਲਾਜ਼ਮ ਹੈ, ਉਹ ਇੰਨੀਆਂ ਉਮਰਾਂ ਹੋ ਗਈਆਂ ਵੀ ਰਿਟਾਇਰਮੈਂਟ ਵੀ ਹੋ ਚੁੱਕੇ ਹੈ।
ਹਾਂਜੀ ਸਰ, ਰਿਟਾਇਰਮੈਂਟ ਵੀ ਹੋ ਗਈ ਹੈ ਜੀ।
ਲੇਕਿਨ ਉਸ ਉਹ ਤੋਂ ਬਾਅਦ ਉਹਨਾਂ ਦਾ ਕੋਈ ਉਹ ਉਹ ਨਹੀਂ ਹੈ ਵੀ ਪੈਸੇ ਦਾ ਹਿੱਲਾ ਜਾਂ ਕੋਈ?
ਨਹੀਂ ਸਰ, ਕੋਈ ਵਾਲੀ ਵਾਰਸ ਨਹੀਂ, ਉਹ ਨਾ ਘਰ ਦਾ ਰਹਿੰਦਾ ਨਾ ਘਰ ਦਾ ਰਹਿੰਦਾ ਜੀ ਉਹ। ਇੱਕ ਬੋਰਡ ਮੁਲਾਜ਼ਮ ਨੂੰ ਤਾਂ ਪੈਨਸ਼ਨ ਲੱਗ ਜਾਂਦੀ ਹੈ ਪੈਂਹਠ ਹਜ਼ਾਰ ਦੇ ਵਿੱਚ ਵਿੱਚ, ਬੇਸਿਕ ਹੁੰਦੀ ਹੈ ਪੈਂਤੀ ਹਜ਼ਾਰ ਚਾਲੀ ਹਜ਼ਾਰ ਉਹ, ਪਰ ਫਿਰ ਰਿਟਾਇਰਮੈਂਟ ਤੋਂ ਬਾਅਦ ਫਿਰ ਉਹੀ ਮੁਲਾਜ਼ਮ ਪੱਚੀ ਹਜ਼ਾਰ ਤੇ ਨੌਕਰੀ ਕਰ ਰਿਹਾ ਜਿੱਥੇ ਜਾ ਕੇ।
ਜੀ। ਨਹੀਂ, ਤੁਸੀਂ ਸੱਚੀ ਅ, ਜਿਹੜੀ ਲੜਾਈ ਲੜ ਰਹੇ ਆ, ਫਿਰ ਵੀ ਪੁਲਿਸ ਜਿਹੜੀ ਮੁਲਾਜ਼ਮ ਸਰਕਾਰ ਹੈ ਜਿਹੜੀ ਆਪਾਂ ਕੋਈ ਸੁਣਵਾਈ ਨਹੀਂ ਕਰ ਰਹੀ ਹੈ।
ਹਾਂਜੀ ਸਰ, ਕੋਈ ਸੁਣਵਾਈ ਨਹੀਂ ਕਰ ਰਹੀ ਜੀ।
ਜਦ ਕਿ ਵੋਟਾਂ ਦਾ ਸਮਾਂ ਹੈ, ਵੋਟਾਂ ਦੇ ਸਮੇਂ ਤੇ ਵੀ ਕੋਈ ਗੱਲ ਨਹੀਂ ਕੀਤੀ ਜਾ ਰਹੀ।
ਨਹੀਂ ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਬਸ ਇੱਕ ਸ਼ੋਸ਼ਾ ਤੇ ਇੱਕ ਅਖਬਾਰਾਂ ਰਾਹੀਂ ਤੇ ਪ੍ਰਿੰਟ ਮੀਡੀਆ ਰਾਹੀਂ ਡਰਾਮਾ ਕੀਤਾ ਜਾ ਰਿਹਾ।
ਹੂੰ
ਸੀਐਮ ਨੂੰ ਇੰਨੇ ਮੁਲਾਜ਼ਮ ਪੱਕੇ ਕੀਤੇ ਆ, ਸਾਨੂੰ ਦੱਸੋ ਵੀ ਅੱਜ ਤੱਕ ਕਿਹੜੇ ਮੁਲਾਜ਼ਮ ਪੱਕੇ ਕੀਤੇ ਆ ਜੀ।
ਤੁਸੀਂ ਕੀ ਚਾਹੁੰਦੇ ਆ ਵੀ ਬਿਲਕੁਲ ਸੀਐਮ ਸਾਹਿਬ ਤੁਹਾਡੇ ਨਾਲ ਆਹਮਣੇ ਸਾਹਮਣੇ ਗੱਲ ਕਰਨ?
ਅਸੀਂ ਕਹਿੰਦੇ ਸੀਐਮ ਸਾਹਿਬ ਇੱਕੀ ਵਾਰ ਸਾਡੇ ਨਾਲ ਮੀਟਿੰਗ ਦੇ ਕੇ ਮੁੱਕਰ ਚੁੱਕੇ ਆ ਵੀ ਜਿਹੜੀ ਗੱਲਬਾਤ ਕਰਨੀ ਸਾਡੇ ਆਹਮਣੇ ਸਾਹਮਣੇ ਕੀਤੋ ਕਰੋ। ਅਸੀਂ ਮੁਲਾਜ਼ਮਾਂ ਨੇ ਸਰਕਾਰ ਬਣਾਈ ਆ, ਵੀ ਅਸੀਂ ਦੋਖੀ ਤਾਂ ਹੈ ਨਹੀਂ ਸਰਕਾਰ ਦੇ, ਸਾਨੂੰ ਧਰਨੇ ਲਾਉਣ ਦਾ ਕੋਈ ਸ਼ੌਂਕ ਤਾਂ ਹੈ ਨਹੀਂ ਜੀ।
ਜੀ। ਅੱਜ ਤੁਹਾਨੂੰ ਇਸ ਲਈ ਗ੍ਰਿਫਤਾਰ ਕੀਤਾ ਗਿਆ ਹੈ ਕਿ ਤੁਸੀਂ ਉੱਥੇ ਜਾ ਕੇ ਸੀਐਮ ਸਾਹਿਬ ਨਾਲ ਕੋਈ ਗੱਲ ਨਾ ਕਰ ਸਕਣਾ ਹੈ।
ਹਾਂਜੀ, ਅਸੀਂ ਅੱਜ ਇੱਕ ਮੰਗ ਪੱਤਰ ਲੈ ਕੇ ਜਾਣਾ ਸੀ ਸੀਐਮ ਸਾਹਿਬ ਮੂਹਰੇ ਤੇ ਆਪਣੀ ਗੱਲਬਾਤ ਰੱਖਣੀ ਸੀ, ਉਸ ਤੋਂ ਪਹਿਲੇ ਸਾਨੂੰ ਅਰੈਸਟ ਕਰ ਲਿਆ ਜੀ।
ਹੂੰ। ਠੀਕ ਹੈ, ਬਿਲਕੁਲ ਅਸੀਂ ਤੁਹਾਡੀ ਗੱਲ ਜਿਹੜੀ ਹੈ ਅ, ਸਰਕਾਰ ਔਰ ਪ੍ਰਸ਼ਾਸਨ ਜਾਂ ਸੀਐਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਤੁਹਾਡੀਆਂ। ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਜੋ ਕੱਚੇ ਮੁਲਾਜ਼ਮ ਜੋ ਕਿ ਸੰਘਰਸ਼ ਕਰਦੇ ਆ ਰਹੇ ਨੇ ਆਪਣੇ ਅ, ਆਪਣੇ ਆਪ ਨੂੰ ਪੱਕੇ ਕਰਾਉਣ ਦੇ ਲਈ, ਲੇਕਿਨ ਅੱਜ ਮੁੱਖ ਮੰਤਰੀ ਸਾਹਿਬ ਰੋਪੜ ਜ਼ਿਲ੍ਹੇ ਦੇ ਵਿੱਚ ਆ ਰਹੇ ਨੇ, ਜਿਸ ਨੂੰ ਲੈ ਕੇ ਅ, ਪੁਲਿਸ ਵੱਲੋਂ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਇਹ ਮੁਲਾਜ਼ਮ ਆਪਣੀ ਸੱਚੀ ਮੰਗ ਜਿਹੜੀ ਹੈ ਭਗਵੰਤ ਸਿੰਘ ਮਾਨ ਦੇ ਅੱਗੇ ਰੱਖਣ ਵਾਸਤੇ ਜਾਂਦੇ ਨੇ ਹਰ ਵੇਲੇ। ਪਹਿਲਾਂ ਵੀ ਕਈ ਵਾਰੀ ਰੋਡ ਸ਼ੋਅ ਦੇ ਦੌਰਾਨ ਇਹਨਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੇਕਿਨ ਕਿਸੇ ਵੀ ਤਰ੍ਹਾਂ ਦਾ ਨਾਲ ਪੁਲਿਸ ਵੱਲੋਂ ਉਹਨਾਂ ਦੀ ਜਿਹੜੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਜਾਂਦਾ ਹੈ। ਪਰ ਇੱਥੇ ਅਸੀਂ ਵੀ ਦੱਸ ਦੇਣਾ ਚਾਹਾਂਗੇ ਕਿ ਪਿਛਲੇ ਸਮੇਂ ਦੌਰਾਨ ਜਦੋਂ ਸਰਕਾਰ ਬਣੀ ਸੀ, ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਮੁਲਾਜ਼ਮਾਂ ਦੇ ਨਾਲ ਕਾਫੀ ਵਾਅਦੇ ਕੀਤੇ ਗਏ ਸੀ। ਇਹ ਮੁਲਾਜ਼ਮ ਥਰਮਲ ਪਲਾਂਟ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਨੌਕਰੀ ਕਰ ਰਹੇ ਨੇ, ਕੰਪਨੀ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਤਨਖਾਹ ਦਸ ਤੋਂ ਗਿਆਰਾਂ ਹਜ਼ਾਰ ਰੁਪਇਆ ਹੈ ਅਤੇ ਇੰਨੀ ਤਨਖਾਹ ਦੇ ਵਿੱਚ ਆਪਣੇ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਿਲ ਹੈ। ਲੇਕਿਨ ਜਿਹੜੀ ਮੌਜੂਦਾ ਸਰਕਾਰ ਵੱਲੋਂ ਜਿਹੜੇ ਵਾਅਦੇ ਕੀਤੇ ਸੀਗੇ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹ ਵਾਅਦੇ ਅੱਖ ਮਰੋ ਅੱਖ ਮਰੋਕੇ ਕੀਤੇ ਜਾ ਰਹੇ ਹਨ, ਕਿਉਂ ਨਹੀਂ ਕੀਤੇ ਜਾ ਰਹੇ ਹਨ? ਲੇਕਿਨ ਉਹਨਾਂ ਦੇ ਨਾਲ ਜਿਵੇਂ ਅੱਜ ਅਸੀਂ ਦੇਖ ਰਹੇ ਵੀਡੀਓ ਦੇ ਵਿੱਚ, ਸਾਡੇ ਨਾਲ ਫੋਨ ਤੇ ਵੀ ਗੱਲਬਾਤ ਕੀਤੀ ਹੈ, ਆਪਾਂ ਉਹ ਵੀ ਗੱਲ ਤੁਹਾਨੂੰ ਸੁਣਾਵਾਂਗੇ ਤੇ ਇੱਕ ਮੁਲਾਜ਼ਮ ਵੱਲੋਂ ਇੱਕ ਜਿਹੜਾ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ ਸਾਡੇ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਜਿਹੜੇ ਇਹਨਾਂ ਦੇ ਜਿਹੜੇ ਵਾਅਦੇ ਆ, ਉਹਨਾਂ ਵੱਲ ਸਰਕਾਰ ਧਿਆਨ ਕਿਉਂ ਨਹੀਂ ਦੇ ਰਹੀ? ਕਿਉਂਕਿ ਇਹਨਾਂ ਦੇ ਜਿਹੜੀ ਨਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਜਿਸ ਟਾਈਮ ਜਦੋਂ ਵੋਟ ਦੀ ਲੋੜ ਹੁੰਦੀ ਹੈ, ਉਸ ਟਾਈਮ ਅਸੀਂ ਬਹੁਤ ਕਈ ਤਰ੍ਹਾਂ ਦੇ ਵਾਅਦੇ ਜਿਹੜੇ ਆ ਲੋਕਾਂ ਦੇ ਨਾਲ ਕਰ ਲੈਂਦੇ ਆ, ਪਰ ਲੇਕਿਨ ਪੂਰੇ ਜਦੋਂ ਨਹੀਂ ਕਰਦੇ ਹਨ ਤਾਂ ਬਿਲਕੁਲ ਨਿਰਾਸ਼ਾ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਇਸ ਕਰਕੇ ਜਿਹੜੀ ਅੱਜ ਦੀ ਸਾਡੀ ਖਬਰ ਹੈ, ਅੱਜ ਭਗਵੰਤ ਸਿੰਘ ਜੀ ਮੋਰਿੰਡਾ ਵਿਖੇ ਆਉਣਗੇ ਤੇ ਉਧਰ ਨੰਗਲ ਵਿਖੇ ਜਾਣਗੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸਵੇਰੇ ਛੇ ਵਜੇ ਚਾਹ ਪੀਣ ਤੋਂ ਪਹਿਲਾਂ ਹੀ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ।
ਕਿਆ ਗਲਤੀ ਹੈ? ਸਰਕਾਰ ਖੁਦ ਜਿਹੜਾ ਮੁੱਖ ਮੰਤਰੀ ਹੈ, ਉਹ ਵਾਅਦੇ ਕਰਕੇ ਮੁੱਕਰਦਾ ਹੈ ਤੇ ਫਿਰ ਡਰਦਾ ਹੈ। ਜੇ ਜੇ ਇੰਨੀ ਹਿੰਮਤ ਹੈ, ਫਿਰ ਮੁਲਾਜ਼ਮਾਂ ਦਾ ਸਾਹਮਣਾ ਕਰੇ ਨਾ, ਜਦ ਜਵਾਬ ਕਹਿੰਦਾ ਜੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕਰੇ ਫਿਰ ਮੁਲਾਜ਼ਮ ਪੱਕੇ। ਆ ਵੀ ਮੇਰੇ ਵੀਰ ਖੜੇ, ਇਹਨਾਂ ਦੀ ਡਿਊਟੀ ਬਾਰਾਂ ਘੰਟੇ ਕਿ ਅਸੀਂ ਕਰਾਂਗੇ, ਕਰਤੀ ਨਹੀਂ ਕਰੀ। ਪਰ ਅਸੀਂ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹੜਾ ਵਿਰੋਧ ਹੈ ਨਾ, ਇੱਦਾਂ ਨਹੀਂ ਇਹ ਗੱਲ ਚੱਲਣੀ ਵੀ ਵੋਟਾਂ ਮੁੱਕ ਜਾਣੀ, ਮੁੜ ਕੇ ਤਿਆਰੀ ਸਾਡੀ ਫੇਰ ਹੈ, ਕੋਈ ਚੱਕਰ ਨਹੀਂ ਹੈ। ਵੋਟਾਂ ਖਤਮ ਹੋਣ ਤੋਂ ਬਾਅਦ ਵੀ ਇੱਦਾਂ ਹੀ ਕਰਾਂਗੇ, ਕੋਈ ਚੱਕਰ ਨਹੀਂ ਹੈ। ਸੋ ਮੁਲਾਜ਼ਮ ਆਏ ਆ ਲੈਣ, ਪਰ ਮੇਰੀ ਇਹਨਾਂ ਨੂੰ ਵੀ ਅਪੀਲ ਹੈ ਕਿ ਦੱਸੋ ਵੀ ਜਿਹੜੀ ਅੱਜ ਦੀ ਸਾਡੀ ਜਿਹੜੀ ਹਾਜ਼ਰੀ ਹੈ, ਉਹ ਸਾਡਾ ਜਿਹੜੀ ਭਰਪਾਈ ਕੌਣ ਕਰੂਗਾ? ਸਰਕਾਰ ਤਾਂ ਬੈਠੀ ਹੈ, ਇਹਨਾਂ ਨੇ ਆਰਡਰ ਦੇ ਦਿੱਤਾ, ਚੱਲ ਕੋਈ ਗੱਲ ਨਹੀਂ, ਚਲੋ ਦੇਖਦੇ ਹਾਂ ਅਗਲੀ, ਕੋਈ ਗੱਲ ਨਹੀਂ, ਜੋ ਕੰਮ ਹੋਣਾ ਉਹ ਤਾਂ ਕਰਨਾ ਹੀ ਹੈ ਮੁਲਾਜ਼ਮਾਂ ਨੇ। ਸੋ ਧੰਨਵਾਦ ਸਾਥੀਓ।
ਹਾਂਜੀ ਪ੍ਰਗਟ ਸਿੰਘ ਜੀ, ਇਹ ਅੱਜ ਸੀਐਮ ਸਾਹਿਬ ਆ ਰਹੇ ਆ, ਕਿਆ ਗੱਲ ਵੀ ਤੁਹਾਡੇ ਨਾਲ ਕੋਈ ਪੁਲਿਸ ਨੇ ਕਿਆ ਕੀਤਾ?
ਅੱਜ ਸਾਡੀ ਸੀ- ਇਹੀ ਮੰਗ ਸੀ ਆਪਣੇ ਸੀਐਮ ਸਾਹਿਬ ਮੂਹਰੇ ਅਸੀਂ ਮੰਗ ਰੱਖਣੀ ਵੀ ਸਾਡੇ ਕ- ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜੋ ਤੁਸੀਂ ਵਾਅਦੇ ਕੀਤੇ ਸੀ ਥਰਮਲ ਪਲਾਂਟ ਦੇ।
ਜੀ ਜੀ।
ਤੇ ਪਰ ਸਾਨੂੰ ਇਹ ਵਾਅਦਿਆਂ ਤੋਂ ਪਹਿਲਾਂ ਹੀ ਸਰਕਾਰ ਨੇ ਸਵੇਰੇ ਹੀ ਸਾਡੇ ਬ- ਬਲਵਿੰਦਰ ਸਿੰਘ ਦੇ ਸਕੋਰ ਜੀ ਆ, ਉਹਨਾਂ ਸਵੇਰੇ ਘਰੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਆ ਕੇ ਚੱਕ ਕੇ ਲੈ ਗਈ ਆ।
ਹੂੰ ਜੀ
ਸਾਨੂੰ ਘਨੌਲੀ ਚੌਂਕੀ ਤੋਂ ਜਿਹੜੇ ਇੰਚਾਰਜ ਆ ਕਮਲ ਕਿਸ਼ੋਰ ਜੀ, ਉਹ ਮੈਨੂੰ ਸਵੇਰੇ ਛੇ ਵਜੇ ਆ ਕੇ, ਘਰੋਂ ਚਾਹ ਵੀ ਨਹੀਂ ਪੀਤੀ, ਸਵੇਰੇ ਆ ਕੇ ਮੈਨੂੰ ਘਨੌਲੀ ਅਰੈਸਟ ਕਰਕੇ ਲੈ ਆਏ ਜੀ।
ਜੀ ਜੀ। ਪਰ
ਬਾਕੀ ਸਾਡੇ ਜਿਹੜੇ ਹੋਰ ਲੀਡਰ ਵੀ, ਉਹ ਵੀ ਅਰੈਸਟ ਕੀਤੇ ਹੋਏ ਆ ਜੀ।
ਨਹੀਂ, ਜਿਹੜੀ ਤੁਹਾਡੀ ਮੰਗ ਹੈ ਉਹ ਉਹ ਮੰਗ ਦੇ ਸੰਬੰਧ ਦੇ ਵਿੱਚ ਕੋਈ ਗੱਲ ਨਹੀਂ ਕਰ ਰਹੇ?
ਨਹੀਂ ਸਰ, ਇਦਾਂ ਦੀ ਮੰਗ ਵਿੱਚ ਸਾਡੇ ਨਾਲ ਕੋਈ ਗੱਲ ਨਹੀਂ ਗੱਲ ਬਾਤ ਕਰ ਰਹੇ। ਇੱਥੇ ਦੇ ਵਿਧਾਇਕ ਸਾਹਿਬ ਨਾਲ ਵੀ ਬਥੇਰੀ ਵਾਰ ਗੱਲ ਕਰ ਚੁੱਕੇ ਅਸੀਂ ਤੇ ਸੀਐਮ ਸਾਹਿਬ ਨਾਲ ਇੱਕੀ ਵਾਰ ਮੀਟਿੰਗ ਦੇ ਕੇ ਮੁੱਕਰ ਚੁੱਕੇ ਨੇ। ਅਸੀਂ ਤਾਂ ਸਰ ਇਹੀ ਮੰਗ ਰਹੇ ਵੀ ਸਾਨੂੰ ਜੋ ਤੁਸੀਂ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨਾਲ, ਵੀ ਸਾਨੂੰ ਪਹਿਲੇ ਆਧਾਰ ਤੇ ਪੱਕਾ ਕੀਤਾ ਜਾਵੇ ਜੀ।
ਲਗਭਗ ਕਿੰਨੇ ਕੁ ਮੁਲਾਜ਼ਮ ਹੈ ਜਿਹੜੇ ਥਰਮਲ 'ਚ ਇਸ ਵੇਲੇ ਪੱਕੇ ਹੈ ਔਰ ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੈ?
ਸਰ, ਜਿਹੜੇ ਸਾਡੇ ਮੁਲਾਜ਼ਮ ਆ ਘੱਟੋ ਘੱਟ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਮੁਲਾਜ਼ਮ ਕੰਮ ਕਰਦੇ ਆ ਰਹੇ ਆ ਜੀ।
ਅੱਛਾ, ਘੱਟੋ ਘੱਟ ਕਿੰਨੀ ਕੁ ਤਨਖਾਹ ਤੇ ਕੰਮ ਕਰ ਰਹੇ ਹੈ?
ਸਰ, ਮੈਕਸੀਮਮ ਪੇਮੈਂਟ ਸਾਡੀ ਦਸ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਦੇ ਵਿੱਚ ਵਿੱਚ ਪੇਮੈਂਟ ਆ।
ਜੀ।
ਇਹਨਾਂ ਵਿੱਚੋਂ ਕੁਝ ਮੁਲਾਜ਼ਮ ਇਦਾਂ ਦੇ ਵੀ ਜਿਹੜੇ ਰਿਟਾਇਰ ਹੋ ਚਲੇ ਜਾਂਦੇ ਆ ਤੇ ਉਹਨਾਂ ਨੂੰ ਜਾਂ ਮੁੜ ਕੇ ਕੋਈ ਸਾਰ ਨਹੀਂ ਦਿੱਤੀ ਜਾਂਦੀ।
ਹੂੰ।
ਇੱਕ ਬੋਰਡ ਮੁਲਾਜ਼ਮ।